ਪੰਜਾਬ ਦੇ ਉੱਤੇ ਬਹੁਤ ਵੱਡੀ ਬਿਪਤਾ ਜਿਹੜੀ ਇਸ ਵੇਲੇ ਪਈ ਹੋਈ ਆ ਔਰ ਪੰਜਾਬ ਦੇ ਲੋਕ ਵੱਧ ਚੜ੍ਹ ਕੇ ਇਹਦਾ ਮੁਕਾਬਲਾ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਠੀਕ ਹੈ, ਕੁਝ ਲੋਕ ਤਮਾਸ਼ਾ ਵੀ ਕਰ ਰਹੇ ਆ, ਫੋਟੋ ਆਪਸ ਵੀ ਕਰ ਰਹੇ ਆ, ਲੇਕਿਨ ਓਵਰਆਲ ਮੇਰੇ ਖਿਆਲ ਹੈ ਕਿ ਬਹੁਤ ਵੱਡੇ ਪੱਧਰ ਤੇ ਪੰਜਾਬ ਦੇ ਲੋਕ ਆਪਣੇ ਆਪ ਹੀ ਆਪਣੀ ਮਦਦ ਕਰ ਰਹੇ ਆ। ਬਾਹਰੋਂ ਵੀ ਬਹੁਤ ਪੈਸਾ ਗਿਆ ਵਾ, ਉਹ ਵੀ ਬਾਹਰ ਦੇ ਲੋਕ ਵੀ ਪਿੰਡ ਅਡਾਪਟ ਕਰਕੇ ਜਾਂ ਪਿੰਡਾਂ ਦੇ ਵਿੱਚ ਸਹੂਲਤਾਂ ਪਹੁੰਚਾ ਕੇ ਮਦਦ ਕਰ ਰਹੇ ਆ। ਮੇਰਾ ਖਿਆਲ ਆ ਇੱਕ ਗੱਲ ਬੜੀ ਕਲੀਅਰ ਆ ਕਿ ਸਰਕਾਰ ਵੱਲੋਂ ਕਾਫੀ ਹੱਦ ਤੱਕ ਅਣਗਹਿਲੀ ਕਰਕੇ ਇੰਨਾ ਨੁਕਸਾਨ ਹੋਇਆ ਵਾ। ਖੈਰ, ਇਹ ਬਾਅਦ ਦੀ ਗੱਲ ਆ, ਇਹਦੀ ਇਨਕੁਆਇਰੀ ਜ਼ਰੂਰ ਹੋਣੀ ਚਾਹੀਦੀ ਆ ਕਿ ਇਹ ਨੁਕਸਾਨ ਕਿਉਂ ਹੋਇਆ, ਕੀ ਅਸੀਂ ਡੈਮਸ ਦੀ ਪ੍ਰੋਪਰ ਮੈਨੇਜਮੈਂਟ ਕੀਤੀ ਜਾਂ ਨਹੀਂ ਕੀਤੀ। ਲੇਕਿਨ ਇਸ ਸਭ ਦੇ ਵਿੱਚ ਜਦੋਂ ਪੰਜਾਬ ਦੇ ਉੱਤੇ, ਨਾਲ ਲੱਗਦੇ ਹਿਮਾਚਲ ਪ੍ਰਦੇਸ਼ ਦੇ ਉੱਤੇ ਇੰਨੇ ਵੱਡੇ ਪੱਧਰ ਤੇ ਵਿਪਤਾ ਆਈ ਸੀ ਤੇ ਕੇਂਦਰ ਵੱਲੋਂ ਕੁਝ ਨਾ ਕੁਝ ਅਨਾਉਂਸਮੈਂਟ ਆਉਣੀ ਚਾਹੀਦੀ ਸੀ ਵੀ ਇਮੀਡੀਏਟ ਕ੍ਰਾਈਸਿਸ ਵਾਸਤੇ ਜਿਹੜਾ ਸੰਕਟ ਆਇਆ ਹੋਇਆ ਵਾ, ਉਹਦਾ ਸਾਹਮਣਾ ਕਰਨ ਲਈ ਅਸੀਂ ਇੰਨਾ ਪੈਸਾ ਰਿਲੀਜ਼ ਕਰ ਰਹੇ ਹਾਂ। ਉਸ ਤੋਂ ਬਾਅਦ ਫਿਰ ਪ੍ਰੋਪਰ ਐਨਾਲਿਸਿਸ ਕਰਕੇ ਇਹ ਇੱਕ ਰੀਅਲਿਸਟਿਕ ਵਿਊ ਲੈਣਾ ਚਾਹੀਦਾ ਵਾ ਕਿ ਪੰਜਾਬ ਦੇ ਜਿਹੜਾ ਹੜ੍ਹਾਂ ਕਰਕੇ ਨੁਕਸਾਨ ਹੋਇਆ, ਉਹਦਾ ਕਿੰਨਾ ਪੈਸਾ ਦੇਣ ਦੀ ਲੋੜ ਹੈ। ਮੈਂ ਨਹੀਂ ਆਂਹਦਾ ਇਹ ਦਸ ਹਜ਼ਾਰ ਕਰੋੜ ਹੋਣਾ ਚਾਹੀਦਾ ਵਾ, ਦਸ ਹਜ਼ਾਰ ਲੱਖ ਕਰੋੜ ਹੋਣਾ ਚਾਹੀਦਾ ਵਾ ਜਾਂ ਇੱਕ ਲੱਖ ਕਰੋੜ ਹੋਣਾ ਚਾਹੀਦਾ ਜਾਂ ਅੱਸੀ ਹਜ਼ਾਰ ਕਰੋੜ ਹੋਣਾ ਚਾਹੀਦਾ, ਇਹ ਤੇ ਬਾਅਦ ਦੇ ਵਿੱਚ ਹੀ ਪਤਾ ਲੱਗੂਗਾ। ਜੋ ਵੀ ਬਣਦਾ ਵਾ, ਜੋ ਵੀ ਮੁਆਵਜ਼ਾ ਕਿਸਾਨਾਂ ਨੂੰ ਬਣਦਾ, ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਬਣਦਾ, ਉਹ ਦੇਣਾ ਚਾਹੀਦਾ। ਇੱਕ ਰੀਅਲਿਸਟਿਕ ਜਿਹਾ ਵਿਊ ਹੋਣਾ ਚਾਹੀਦਾ ਵਾ। ਔਰ ਬਾਕੀ ਜੋ ਸੜਕਾਂ ਬਹਿ ਗਈਆਂ ਵਾ, ਸੰਦ ਲੋਕਾਂ ਦੇ ਬਹਿ ਗਏ ਆ, ਟਰੈਕਟਰ ਖਰਾਬ ਹੋ ਗਏ ਆ, ਉਹਦਾ ਵੀ ਜ਼ਰੂਰ ਮੁਆਵਜ਼ਾ ਹੋਣਾ ਚਾਹੀਦਾ। ਇੱਕ ਅੱਗੇ ਵਾਸਤੇ ਸਾਨੂੰ ਕਿ ਇਹ ਹੜ੍ਹ ਨਾ ਆਉਣ, ਕੀ ਡੈਮਾਂ ਦੀ ਡੀਸਿਲਟਿੰਗ ਕਰਨ ਦੀ ਲੋੜ ਆ, ਕੀ ਸਾਨੂੰ ਵਾਟਰ ਚੈਨਲਸ ਨੂੰ ਬਚਾਉਣ ਦੀ ਲੋੜ ਆ, ਜੋ ਵੀ ਕਰਨ ਦੀ ਲੋੜ ਆ। ਜਿਵੇਂ ਸਾਡੇ ਕਾਲਰ ਨੇ ਦੱਸਿਆ ਕਿ ਸੈਕਰਾਮੈਂਟੋ ਨੂੰ ਕਿਵੇਂ ਬਚਾਇਆ ਜਾਂਦਾ, ਪੰਜ ਦਰਿਆ ਲੰਘਦੇ ਉੱਥੋਂ ਦੀ। ਸੋ ਇਹਨਾਂ ਮੁਲਕਾਂ ਨੂੰ ਵੇਖ ਕੇ, ਉੱਥੋਂ ਦੇ ਜੋ ਸਰਕਾਰਾਂ ਨੇ ਕਦਮ ਚੁੱਕੇ ਹੋਏ ਨੇ, ਵਾਟਰ ਮੈਨੇਜਮੈਂਟ ਜਿਹੋ ਜਿਹੀ ਹੈ, ਉਹਨੂੰ ਵੇਖ ਕੇ ਅਸੀਂ ਬਹੁਤ ਕੁਝ ਸਿੱਖ ਸਕਦੇ ਹਾਂ। ਕੈਨੇਡਾ, ਅਮਰੀਕਾ ਦੇ ਵਿੱਚ ਬਹੁਤ ਸਾਰੀਆਂ ਲੇਕਸ ਨੇ, ਬਹੁਤ ਸਾਰੀਆਂ ਰਿਵਰਸ ਆ, ਲੇਕਿਨ ਜਿਵੇਂ ਸਾਡੇ ਇੱਥੇ ਥੋੜ੍ਹਾ ਜਿਹਾ ਵੀ ਪਾਣੀ ਚੜ੍ਹਦਾ ਵਾ, ਬਾਰਿਸ਼ ਹੁੰਦੀ ਹੈ, ਹਫ਼ਤਾ ਦਸ ਦਿਨ ਪੰਦਰਾਂ ਦਿਨ ਬਾਰਿਸ਼ ਹੁੰਦੀ ਹੈ ਤੇ ਹੜ੍ਹ ਆ ਜਾਂਦੇ ਆ। ਇੱਥੇ ਤਾਂ ਇਹਨਾਂ ਮੁਲਕਾਂ ਤੇ ਬਾਰਿਸ਼ਾਂ ਹੁੰਦੀਆਂ ਰਹਿੰਦੀਆਂ। ਸੋ ਫਲੱਡ ਪਲੇਨਸ ਨੂੰ ਕਿਵੇਂ ਬਚਾਉਣਾ, ਉਹਦੇ ਲਈ ਕੀ ਕਦਮ ਚੁੱਕਣ ਦੀ ਲੋੜ ਆ, ਇਹ ਇੱਕ ਸੈਪਰੇਟ ਪ੍ਰੋਜੈਕਟ ਆ। ਪਰ ਹਾਲ ਦੀ ਘੜੀ ਪ੍ਰਧਾਨ ਮੰਤਰੀ ਨੂੰ ਜਾਇਜ਼ਾ ਲੈ ਕੇ ਅਨਾਉਂਸਮੈਂਟ ਕਰਨੀ ਚਾਹੀਦੀ ਆ। ਉਸ ਤੋਂ ਬਾਅਦ ਲੌਂਗ ਟਰਮ ਕੀ ਕਦਮ ਚੁੱਕਣ ਦੀ ਲੋੜ ਆ, ਉਹਦੀ ਅਨਾਉਂਸਮੈਂਟ ਕਰਨੀ ਚਾਹੀਦੀ, ਕਿਉਂਕਿ ਪੰਜਾਬ ਦੀ ਬਹੁਤ ਵੱਡੀ ਯੋਗਦਾਨ ਹੈ ਆਪਣੇ ਫੂਡ ਬੋਲ ਦੇ ਵਿੱਚ। ਮੁਲਕ ਨੂੰ ਜਿਹੜਾ ਅੰਨਦਾਤਾ ਪੰਜਾਬ ਜਾਣਿਆ ਜਾਂਦਾ ਸੀ। ਪੰਜਾਬ ਦੇ ਵਿੱਚ ਪੰਜਾਬ ਦਾ ਜਿਹੜਾ ਜੀਓਗ੍ਰਾਫੀਕਲ ਏਰੀਆ ਵਾ ਮੁਲਕ ਦਾ ਸਿਰਫ ਡੇਢ ਪਰਸੈਂਟ ਹਿੱਸਾ ਵਾ, ਲੇਕਿਨ ਅਸੀਂ ਸਤਾਰਾਂ ਪਰਸੈਂਟ ਜਿਹੜੀ ਕਣਕ ਆ ਇੱਥੇ ਉਗਾਈ ਜਾਂਦੀ ਹੈ। ਔਰ ਜਿਹੜਾ ਸੈਂਟਰਲ ਪੂਲ ਆ ਉਹਦੇ ਚ ਅਸੀਂ ਸਾਡੀ ਕਣਕ ਜਿਹੜੀ ਪੰਜਾਬ ਦੀ ਉਹ ਸੰਤਾਲੀ ਪਰਸੈਂਟ ਹੈ। ਇਸੇ ਤਰ੍ਹਾਂ ਚੌਲ ਪੰਜਾਬ ਜਿਹੜਾ ਵਾ ਉਹ ਆਲਮੋਸਟ ਗਿਆਰਾਂ ਪਰਸੈਂਟ ਮੁਲਕ ਦਾ ਚੌਲ ਉਗਾਉਂਦਾ ਵਾ, ਲੇਕਿਨ ਫੂਡ ਬੋਲ ਜਿਹੜਾ ਰਾਈਸ ਦੀ ਕੰਟਰੀਬਿਊਸ਼ਨ ਆ ਸਾਡੀ ਜਿਹੜੇ ਭੰਡਾਰ ਨੇ ਉਹਦੇ ਚ ਆਲਮੋਸਟ ਵੀਹ ਪਰਸੈਂਟ ਹੈ। ਸੋ ਕਿਉਂਕਿ ਪੰਜਾਬ ਬਹੁਤ ਵੱਡੇ ਪੱਧਰ ਤੇ ਮੁਲਕ ਦੇ ਵਿੱਚ ਯੋਗਦਾਨ ਪਾਉਂਦਾ ਵਾ, ਆਬਾਦੀ ਥੋੜ੍ਹੀ ਆ, ਏਰੀਆ ਥੋੜਾ ਵਾ, ਫਿਰ ਵੀ ਏਡਾ ਵੱਡਾ ਯੋਗਦਾਨ ਪਾਉਂਦਾ, ਤੇ ਉਸੇ ਤਰ੍ਹਾਂ ਦਾ ਯੋਗਦਾਨ ਕੇਂਦਰ ਨੂੰ ਸਾਡੀ ਤਬਾਹੀ ਦੇ ਦਾ ਮੁਆਵਜ਼ਾ ਵਜੋਂ ਦੇਣਾ ਚਾਹੀਦਾ ਵਾ। ਇਹ ਮੇਰਾ ਵਿਚਾਰ ਹੈ। ਅਸੀਂ ਆਸ ਕਰਦੇ ਹਾਂ ਕਿ ਖੁੱਲੇ ਦਿਲ ਨਾਲ ਮੁੱਖ ਮੰਤਰੀ ਜਿਹੜੇ ਨੇ, ਜਿਵੇਂ ਪੰਜਾਬ ਖੁੱਲ੍ਹ-ਦਿਲੀ ਨਾਲ ਮੁਲਕ ਦੀ ਮਦਦ ਕਰਦਾ ਰਿਹਾ, ਇਸੇ ਤਰ੍ਹਾਂ ਹੁਣ ਮੁਲਕ ਜਿਹੜਾ ਵਾ ਪੰਜਾਬ ਦੀ ਮਦਦ ਜ਼ਰੂਰ ਕਰੇਗਾ। ਅਸੀਂ ਆਸ ਕਰ ਰਹੇ ਹਾਂ, ਵੇਟ ਕਰ ਰਹੇ ਹਾਂ ਕਿ ਪ੍ਰਧਾਨ ਮੰਤਰੀ ਜਦੋਂ ਆਉਣਗੇ ਕੱਲ ਸਵੇਰੇ, ਉਹ ਕੀ ਅਨਾਉਂਸ ਕਰਦੇ ਆ। ਉਸ ਤੋਂ ਬਾਅਦ ਫਿਰ ਆਪਾਂ ਦੁਬਾਰਾ ਵੀ ਕਦੀ ਪ੍ਰੋਗਰਾਮ ਜ਼ਰੂਰ ਇਸ ਬਾਰੇ ਕਰਾਂਗੇ।